ਪਰ ਉਹ ਜਿਹੜਾ ਰਾਣਾ ਜੀ ਹੈ ਨਾ, ਉਹ ਮੈਨੂੰ ਇਹ ਲੱਗਦਾ ਵੀ ਕਾਂਗਰਸ ਦੀ ਘੱਟ ਤੇ ਬੀਜੇਪੀ ਦੀ ਬੋਲੀ ਉਹ ਜ਼ਿਆਦਾ ਬੋਲ ਰਹੇ ਆ। ਤੁਸੀਂ ਦੇਖੋ ਰਾਣਾ ਕਿੱਥੋਂ ਦਾ ਆਪਣਾ ਕਾਂਗਰਸ ਹਿਤੈਸ਼ੀ ਹੋ ਗਿਆ। ਉਹਨੇ ਮੁੰਡੇ ਨੂੰ ਟਿਕਟ ਨਹੀਂ ਮਿਲੀ, ਉਹਦੀ ਥਾਂ ਤੇ ਕਿਸੇ ਬੰਦੇ ਨੂੰ ਯੋਗ ਨੂੰ ਟਿਕਟ ਦੇਤੀ ਕਾਂਗਰਸ ਪਾਰਟੀ ਨੇ। ਇਹਨਾਂ ਨੇ ਆਪਦਾ ਮੁੰਡਾ ਆਜ਼ਾਦ ਖੜਾ ਕਰਕੇ ਸਾਡਾ ਕਾਂਗਰਸ ਪਾਰਟੀ ਦਾ ਇੱਕ ਉਮੀਦਵਾਰ ਹਰਾਇਆ। ਜਾਖੜ ਜੀ ਫਿਰ ਪੁਰਾਣੇ ਨਹੀਂ ਸੀ, ਜਾਖੜ ਵੀ ਪੁਰਾਣਾ ਥੰਮ ਹੀ ਸੀ। ਉਹ ਤਾਂ ਕਹਿੰਦੇ ਸਾਡੇ ਪਿਓ ਦਾਦੇ ਪੜਦਾਦੇ ਪੰਜ ਪੰਜ ਪੀੜ੍ਹੀਆਂ ਦੇ ਉਹਨਾਂ ਦੇ ਕਾਂਗਰਸ ਦੀ, ਤੇ ਕਾਂਗਰਸ ਦੇ ਵਿੱਚੋਂ ਉਹਨਾਂ ਲੋਕਾਂ ਨੇ ਲਾਹਾ ਵੀ ਲਿਆ, ਨਾਂ ਵੀ ਬਣਿਆ, ਤੇ ਜਾਖੜ ਜੀ ਕਿੱਥੇ ਅੱਜ? ਤੁਹਾਡੇ ਕਿਹੜੇ ਪ੍ਰੋਗਰਾਮ ਆ ਯਾਰ, ਕੀ ਕਰੀ ਜਾਂਦੇ ਹੋ ਤੁਸੀਂ? ਉਹੋ ਜਿਹੇ ਸਾਡੇ ਲੋਕ ਆ, ਤੁਹਾਨੂੰ ਅਸੀਂ ਵੇਖਿਆ ਨਹੀਂ। ਤੁਸੀਂ ਇੱਥੇ ਪਹਿਲਾਂ 5 ਸਾਲ ਇੱਥੇ ਕੰਮ ਕਰਕੇ ਗਏ ਹੋ ਤੇ ਤੁਹਾਡੇ ਕੰਮ ਬਾਰੇ ਅਸੀਂ ਜਾਣਦੇ ਨਹੀਂ। ਇਹ ਤਾਂ ਉਹ ਗੱਲ ਹੋ ਗਈ ਇਹਨਾਂ ਦੀ ਜਿਹੜੇ ਵੱਡੇ ਲੀਡਰ ਬਣੇ ਫਿਰਦੇ ਆ ਤੇ ਸ਼ਕਤੀ ਪ੍ਰਦਰਸ਼ਨ ਕਰਦੇ ਆ। ਕੋਈ ਤੇਰੇ ਵਰਗਾ ਕਹਿੰਦਾ ਮਾਂ ਮੈਂ ਆਪਦੇ ਨਾਨਕੀ ਜਾਇਆ ਵਾਂ, ਉਹ ਕਹਿੰਦੀ ਪੁੱਤ ਪੇਕੇ ਤਾਂ ਮੇਰੇ ਹੀ ਆ ਨਾ। ਉਹ ਅਸੀਂ ਤੁਹਾਨੂੰ ਜਾਣਦੇ ਨਹੀਂ। ਤੁਸੀਂ ਇੱਕ ਇੱਕ ਬਰਗਰ ਤੇ ਇੱਕ ਇੱਕ ਬਰਗਰ ਮੰਗਾ ਕੇ ਲੋਕਾਂ ਨੂੰ ਥਾਣੇ ਟੈਲੀਫੋਨ ਕਰਨ ਵਾਲੇ ਵੱਡੇ ਲੀਡਰ, 440 ਰੁਪਈਆਂ ਦੀ ਦਵਾਈ ਮੰਗਾਈ ਤੁਸੀਂ ਮੈਡੀਕਲ ਦੀ, ਕਹਿੰਦੇ ਥਾਣੇ ਫੋਨ ਫੇਰ ਕਰਾਂਗੇ ਅਸੀਂ। ਪਹਿਲਾਂ 440 ਰੁਪਈਆਂ ਦੀ ਦਵਾਈ ਲਿਆ ਕੇ ਗਰੀਬਾਂ ਤੋਂ 440 ਰੁਪਈਆਂ ਦੀ ਦਵਾਈ ਮੰਗਾ ਕੇ ਮੈਡੀਕਲ ਦੀ ਤੁਸੀਂ, ਤੇ ਤੁਸੀਂ ਥਾਣੇ ਫੋਨ ਕਰਨ ਵਾਲੇ ਵੱਡੇ ਕਾਂਗਰਸੀ, ਤੁਸੀਂ ਕਾਂਗਰਸ ਨੂੰ ਇੱਥੇ ਲਾਗ ਲਾਤੀ। ਮੈਂ MSP ਦੇਊਂਗਾ, ਉਹ ਸਰਕਾਰਾਂ ਦਾ MSP ਦੇਣ ਨੂੰ ਤਿਆਰ ਨਹੀਂ। ਰਾਣਾ ਜੀ ਤੁਸੀਂ ਕਿੱਥੋਂ ਦਿਓਗੇ? ਸਰ ਇਸ ਸਿਸਟਮ ਦੇ ਵਿੱਚ ਜਦੋਂ ਵਿਧਾਨ ਸਭਾ ਦੇ ਵਿੱਚੋਂ ਇਹਨਾਂ ਨੇ ਵਾਕਆਊਟ ਕੀਤਾ ਤੇ ਤੁਸੀਂ ਦੇਖਿਆ ਨਹੀਂ ਰਾਣਾ ਜੀ ਉੱਥੇ ਬੈਠੇ ਰਹੇ। ਤੇ ਉਹ ਦੱਸੋ ਫਿਰ ਉਹ ਕਾਂਗਰਸੀ ਹੈ ਕਿ ਆਮ ਆਦਮੀ ਪਾਰਟੀ ਦੇ ਹੈ ਕਿ ਉਹ BJP ਦੇ ਹੈ? ਜੇ ਉਹ ਕਾਂਗਰਸੀ ਸੀ ਤਾਂ ਫਿਰ ਉੱਠ ਕੇ ਬਾਹਰ ਕਿਉਂ ਨਾ ਗਏ ਜਦੋਂ ਤੁਹਾਡੇ ਦੂਜੇ 15-16 ਵਿਧਾਇਕ ਬਾਹਰ ਚਲੇ ਗਏ ਵਾਕਆਊਟ ਕਰਕੇ, ਕਿ ਸਾਡੇ ਇੱਕ ਸੀਨੀਅਰ ਲੀਡਰ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ। ਤੇ ਇਹ ਰਾਣਾ ਜੀ ਫਿਰ ਉੱਥੇ ਕੀ ਕਰਦੇ ਸੀ? ਮਾੜਾ ਮੋਟਾ ਮੰਨ ਕੇ ਚਲੋ ਗਲ ਗਿਆ, ਸੜ ਗਿਆ, ਉਹ ਪੂਰਾ ਸਰੀਰ ਗਾਲਣ ਦੇ ਨਾਲੋਂ ਤਾਂ ਅੰਗ ਵੱਢਿਆ ਚੰਗਾ। ਇਹ rana gurjeet ਦਾ ਜਿਹੜਾ ਇਹ ਕਾਂਗਰਸੀ ਦਾ ਇੱਕ ਅੰਗ ਹੈ, ਇਹਨੂੰ ਵੱਢ ਕੇ ਪਰੇ ਛੱਡ ਦੇਣ, ਇਹਨੂੰ ਪਾਰਟੀ ਦੇ ਵਿੱਚੋਂ ਕੱਢ ਦੇਣ ਜੇ ਚੰਗੇ ਰਹਿਣਾ ਤੇ ਨਹੀਂ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਗਲ ਜੂਗੀ। ਲੀਡਰ ਦੀ ਫੋਟੋ ਹੈ ਨਹੀਂ, ਉਹ ਤਾਂ ਸਿਰਫ ਇੱਕ ਵਪਾਰੀ ਬੰਦਾ, ਉਹ ਤਾਂ ਆਪਦੀ ਫੈਕਟਰੀ ਹੈ ਜਿਹੜੀ ਸ਼ਰਾਬ ਦੀ, ਜਿਹਦੇ 'ਚ ਬੀਅਰ ਬਣਦੀ ਆ, ਉਹਦੇ ਵਾਸਤੇ ਇੱਕ ਉਹ ਆਪਦਾ ਕੱਚਾ ਸਮਾਨ ਲੋਕਾਂ ਤੋਂ, ਕਿਸਾਨਾਂ ਤੋਂ ਲੈਣ ਵਾਸਤੇ ਆ ਰਿਹਾ ਹੈ। ਕੱਚਾ ਮਾਲ ਲੈ ਕੇ ਉਹਨੂੰ ਤਿਆਰ ਕਰਨਾ, ਉਹ ਤਾਂ ਵਪਾਰ ਕਰਦਾ, ਨਾ ਉਹ ਕਾਂਗਰਸੀ ਹੈ ਨਾ ਉਹ ਕੁਝ ਹੋਰ ਹੈ। ਚਰਨਜੀਤ ਚੰਨੀ ਹੈ, ਮੇਰੀ ਮਾਸੀ ਦਾ ਲੜਕਾ ਸੀਗਾ। ਜਿੰਨਾ ਚਿਰ ਪੂਰੇ ਪੰਜਾਬ ਦੀ ਵਾਂਗਡੋਰ ਆਪਣਾ ਸਰਦਾਰ ਚਰਨਜੀਤ ਚੰਨੀ ਦੇ ਹੱਥ ਨਹੀਂ ਆਉਂਦੀ, ਓਨਾ ਚਿਰ ਕਾਂਗਰਸ ਸਿਰ ਦੇ ਵਿੱਚੋਂ ਪੂਣੀ ਵੀ ਨਹੀਂ ਕੱਤ ਸਕਦੀ ਹੈ। ਜੇ ਲੋਕਾਂ ਨੇ ਨਾ ਇਹਨਾਂ ਦੇ ਹਾਥੀ ਦੇ ਦੰਦ ਖਾਣ ਦੇ ਹੋਰ ਆ, ਹੋਣ ਵਿਖਾਉਣ ਦੇ ਹੋਰ ਆ। ਇਹੀ ਰਾਣਾ ਤੁਸੀਂ ਹੋਰ ਸਾਲ 6 ਮਹੀਨਿਆਂ ਨੂੰ BJP 'ਚ ਜਾਊਗਾ। ਬਾਹਲੀ ਮਾੜੀ ਪੋਜੀਸ਼ਨ ਹੈ। ਤੁਸੀਂ ਹੁਣ ਬਾਹਲੀਆਂ ਗੱਲਾਂ ਨਾ ਖਿਲਾਓ। ਮੈਂ ਜਦੋਂ ਬੰਦਾ ਚੱਲ ਪੈਂਦਾ ਨਾ, ਇਹਨਾਂ ਨੂੰ ਲੱਗਦੇ ਆਪਾਂ ਬੁਰੇ। ਇਹ ਤਾਂ ਐਡੀ ਗਿਰੇ ਵੇ ਲੋਕ ਹੁੰਦੇ ਆ। ਤੁਸੀਂ ਗੱਲਾਂ ਹੀ ਛੱਡ ਦਿਓ, ਤੁਸੀਂ ਤਾਂ ਵੱਡੀਆਂ ਗੱਲਾਂ ਕਰੀ ਜਾਂਦੇ ਹੋ ਲੱਖਾਂ ਕਰੋੜਾਂ ਦੀਆਂ, ਲੱਖਾਂ ਕਰੋੜਾਂ ਵਾਲੇ ਨਹੀਂ।
ਇਹ ਚੱਕਵੇਂ ਚੁੱਲ੍ਹੇ ਆ, ਇਹ ਤਾਂ 20-20 ਰੁਪਈਆਂ ਤੇ, 50-50 ਰੁਪਈਆਂ ਤੇ, 100-100 ਰੁਪਈਏ ਤੇ ਵਿਕਣ ਵਾਲੇ ਲੋਕ ਐ। ਇਹਨਾਂ ਨੇ 100-100 ਰੁਪਈਆ ਲੈ ਕੇ ਟੈਲੀਫੋਨ ਕੀਤੇ ਐ।
ਸਤਿ ਸ਼੍ਰੀ ਅਕਾਲ, ਸਫ਼ਰ ਟੈਲੀਵਿਜ਼ਨ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਕਾਂਗਰਸ ਤੇ ਗੁਰਜੀਤ ਸਿੰਘ ਰਾਣਾ ਚਰਚਾ ਦੇ ਵਿੱਚ ਨੇ, ਕਿਉਂਕਿ ਕਹਿੰਦੇ ਮੱਕੀ ਤੇ ਐਮਐਸਪੀ ਦਿੱਤੀ ਜਾਣੀ ਹੈ। ਕਾਂਗਰਸ ਦੇ ਵਰਕਰ ਕਾਲਾ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ। ਸਭ ਤੋਂ ਪਹਿਲਾਂ ਸ਼ਰਮਾ ਜੀ, ਸਵਾਗਤ ਹੈ ਤੁਹਾਡਾ ਸਫ਼ਰ ਟੈਲੀਵਿਜ਼ਨ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੁਹਾਨੂੰ, ਤੁਹਾਡਾ ਧੰਨਵਾਦ
ਜੀ। ਕਿਵੇਂ ਦੇਖਦੇ ਹੋ, ਕਹਿੰਦੇ ਹੁਣ ਕਾਂਗਰਸ ਤੇ rana gurjeet ਜੀ ਮੱਕੀ ਤੇ ਐਮਐਸਪੀ ਦੇ ਰਹੇ ਆ?
ਨਹੀਂ, ਕਾਂਗਰਸ ਪਾਰਟੀ ਦੀ ਕੋਈ ਇਹਦੇ 'ਚ ਹੈ ਨਹੀਂ ਕਿ ਇਹ ਇਕੱਲਾ ਰਾਣਾ ਜੀ ਦਾ ਆਪਦੀ ਗਤੀਵਿਧੀ ਹੈ, ਕਿਉਂਕਿ ਰਾਣਾ ਹੈ ਨਾ ਜਿਹੜਾ ਇੱਕ ਵਪਾਰੀ ਹੈ ਬਹੁਤ ਵੱਡਾ।
ਅੱਛਾ।
ਉਹ ਕਾਂਗਰਸੀ ਹੋਣ ਦੇ ਨਾਲ ਨਾਲ ਇੱਕ ਬਹੁਤ ਵੱਡਾ ਵਪਾਰੀ ਹੈ। ਤੁਹਾਨੂੰ ਪਤਾ ਹੈ, ਮੈਂ ਗਲਤ ਨਾ ਹੋਵਾਂ, ਕਈ ਦਰਜਨ ਉਹਨਾਂ ਲੋਕਾਂ ਦੀਆਂ ਫੈਕਟਰੀਆਂ, ਸ਼ੂਗਰ ਮਿੱਲਾਂ, ਸ਼ਰਾਬ ਦੀਆਂ ਫੈਕਟਰੀਆਂ, ਹੋਰ ਕਾਰੋਬਾਰ ਬਹੁਤ ਵੱਡੇ ਹੈ। ਪਰ ਉਹ ਜਿਹੜਾ ਰਾਣਾ ਜੀ ਹੈ ਨਾ, ਉਹ ਮੈਨੂੰ ਇਹ ਲੱਗਦਾ ਵੀ ਕਾਂਗਰਸ ਦੀ ਘੱਟ ਤੇ ਬੀਜੇਪੀ ਦੀ ਬੋਲੀ ਉਹ ਜ਼ਿਆਦਾ ਬੋਲ ਰਹੇ ਹੈ। ਕਾਰਨ ਕੀ ਹੈ ਵੀ ਉਹ ਕਹਿੰਦਾ ਮੈਂ ਐਮਐਸਪੀ ਦੇਊਂਗਾ, ਉਹ ਸਰਕਾਰਾਂ ਦਾ ਐਮਐਸਪੀ ਦੇਣ ਨੂੰ ਤਿਆਰ ਨਹੀਂ। ਰਾਣਾ ਜੀ ਤੁਸੀਂ ਕਿੱਥੋਂ ਦਿਓਗੇ? ਸਿਰਫ 2 ਸਾਲਾਂ ਵਾਸਤੇ ਕਹਿ ਰਹੇ ਹੋ, ਤੁਸੀਂ ਗੱਲ ਗੌਰ ਨਾਲ ਸੁਣੋ ਉਹਦੀ। ਉਹ ਕਹਿੰਦਾ ਵੀ 2 ਸਾਲ ਮੈਂ ਮੱਕੀ ਚੱਕੂੰਗਾ, ਐਮਐਸਪੀ ਦੇਊਂਗਾ, ਜਿਹੜਾ ਰੇਟ ਹੋਊਗਾ ਸਰਕਾਰ ਦਾ ਉਦੋਂ 50 ਪੈਸੇ ਰੁਪਈਆ ਮੈਂ ਕਿਲੋ ਮਗਰ ਵੱਧ ਦੇ ਕੇ ਜਾਂ ਕੁਆਂਟਲ ਮਗਰ 150 ਰੁਪਏ ਵੱਧ ਦੇ ਕੇ ਸਿੱਧੀ ਖੇਤ ਦੇ ਵਿੱਚੋਂ ਚੱਕੂੰਗਾ। ਉਹੀ ਬੋਲੀ ਬੋਲ ਰਹੀ ਹੈ ਬੀਜੇਪੀ ਸਰਕਾਰ। ਮੋਦੀ ਦੇ ਜੋ ਇਸ ਖੇਤੀਬਾੜੀ ਕਾਨੂੰਨ ਦੇ ਮੰਤਰੀ ਹੈ, ਉਹ ਕਹਿ ਰਿਹਾ ਵੀ ਅਸੀਂ ਐਮਐਸਪੀ ਮੰਡੀਕਰਨ ਖਤਮ ਕਰਨਾ, ਮੰਡੀਕਰਨ ਖਤਮ ਕਰਕੇ ਤੇ ਅਸੀਂ ਸਿੱਧੀ ਫਸਲ ਚੱਕਣੀ ਚਾਹੁੰਦੇ ਆ। ਉਹ ਵੀ ਫਿਰ ਵਪਾਰੀ ਹੈ, ਇਹ ਵੀ ਵਪਾਰੀ ਹੈ। ਕੀ ਹੋਇਆ ਫਿਰ? ਮੰਡੀਕਰਨ ਤਾਂ ਖਤਮ ਹੋ ਜੂ
ਜੀ। ਤਾਂ ਪਰ ਰਾਣਾ ਜੀ ਕਹਿੰਦੇ ਵੀ ਭਾਜਪਾ ਦੇ ਵਿੱਚ ਕਦੇ ਨਹੀਂ ਹੋ ਸਕਦਾ ਤੇ ਨਾ ਹੀ ਕਦੇ ਹੋਣਾ ਇਹ, ਕਿਉਂਕਿ ਉਹ ਪੁਰਾਣੇ ਲੀਡਰ ਕਾਂਗਰਸ ਤੇ ਜਾਣੇ ਜਾਂਦੇ ਆ ਤੇ ਚੋਟੀ ਦੇ ਥੰਮ ਕਰਕੇ ਕਾਂਗਰਸ ਤੇ ਜਾਣੇ ਜਾਂਦੇ ਆ ਪੰਜਾਬ ਦੇ ਵਿੱਚ।
ਇਹ ਤਾਂ ਤੁਸੀਂ ਨਾ, ਜਾਖੜ ਜੀ ਫਿਰ ਪੁਰਾਣੇ ਨਹੀਂ ਸੀ? ਜਾਖੜ ਵੀ ਪੁਰਾਣਾ ਥੰਮ ਹੀ ਸੀ। ਉਹ ਤਾਂ ਕਹਿੰਦੇ ਸਾਡੇ ਪਿਓ ਦਾਦੇ ਪੜਦਾਦੇ ਪੰਜ ਪੰਜ ਪੀੜ੍ਹੀਆਂ ਦੇ ਉਹਨਾਂ ਦੇ ਕਾਂਗਰਸ ਦੀ, ਤੇ ਕਾਂਗਰਸ ਦੇ ਵਿੱਚੋਂ ਉਹਨਾਂ ਲੋਕਾਂ ਨੇ ਲਾਹਾ ਵੀ ਲਿਆ, ਨਾਂ ਵੀ ਬਣਿਆ, ਤੇ ਜਾਖੜ ਜੀ ਕਿੱਥੇ ਅੱਜ? ਉਹ ਵੀ ਬੀਜੇਪੀ 'ਚ। ਤੇ ਜੇ ਹੁਣ ਤੁਸੀਂ ਗੱਲ ਸੁਣ ਲਓ ਪ੍ਰਤਾਪ ਬਾਜਵਾ ਜੀ, ਪ੍ਰਤਾਪ ਬਾਜਵਾ ਜੀ ਦਾ ਪੁਰਾਣਾ ਪਰਿਵਾਰ ਸੀ, ਉਹਦਾ ਪਿਤਾ ਜੀ ਵੀ ਸ਼ਹੀਦ ਹੋਏ ਹੈ ਸਾਡੀ ਕਾਂਗਰਸ ਪਾਰਟੀ, ਉਹਦਾ ਸਕਾ ਭਰਾ ਬੀਜੇਪੀ 'ਚ। ਕੈਪਟਨ ਅਮਰਿੰਦਰ ਸਿੰਘ ਕਹਿੰਦਾ ਸੀ, ਉਹਨੂੰ ਮੁੱਖ ਮੰਤਰੀ ਬਣਾਇਆ 2 ਵਾਰੀ ਪੰਜਾਬ ਦਾ ਕਾਂਗਰਸ ਪਾਰਟੀ ਨੇ, ਉਹ ਵੀ ਬੀਜੇਪੀ 'ਚ। ਇਹਨਾਂ ਲੋਕਾਂ ਨੇ ਨਾ ਇਹਨਾਂ ਦੇ ਹਾਥੀ ਦੇ ਦੰਦ ਖਾਣ ਦੇ ਹੋਰ ਆ, ਹੋਣ ਵਿਖਾਉਣ ਦੇ ਹੋਰ ਆ। ਇਹੀ ਰਾਣਾ ਤੁਸੀਂ ਹੋਰ ਸਾਲ 6 ਮਹੀਨਿਆਂ ਨੂੰ ਬੀਜੇਪੀ 'ਚ ਜਾਊਗਾ। ਕਾਰਨ ਕੀ ਹੈ? ਤੁਸੀਂ ਉਹਦੀਆਂ ਲੱਛਣਾਂ ਤੋਂ ਨਹੀਂ ਪਤਾ ਲੱਗ ਜਾਂਦਾ? ਅਗਲਾ ਜਿਹੜੀ ਬਿਮਾਰੀ ਹੁੰਦੀ ਉਹ ਪਹਿਲਾਂ ਉਹਦੇ ਲੱਛਣ ਤਾਂ ਵਿਖਾਉਂਦੀ ਹੈ।
ਅੱਛਾ।
ਆਪਾਂ ਗੌਰ ਨਹੀਂ ਕਰਦੇ, ਉਹਦਾ ਇਲਾਜ ਨਹੀਂ ਕਰਦੇ। ਜਿਹੜਾ ਕੋਈ ਅੰਗ ਮਾੜਾ ਮੋਟਾ ਮੰਨ ਕੇ ਚਲੋ ਗਲ ਗਿਆ, ਸੜ ਗਿਆ, ਉਹ ਪੂਰਾ ਸਰੀਰ ਗਾਲਣ ਦੇ ਨਾਲ ਉਹ ਅੰਗ ਵੱਢਿਆ ਚੰਗਾ। ਇਹ rana gurjeet ਦਾ ਜਿਹੜਾ ਇਹ ਕਾਂਗਰਸੀ ਦਾ ਇੱਕ ਅੰਗ ਹੈ, ਇਹਨੂੰ ਵੱਢ ਕੇ ਪਰੇ ਛੱਡ ਦੇਣ, ਇਹਨੂੰ ਪਾਰਟੀ ਦੇ ਵਿੱਚੋਂ ਕੱਢ ਦੇਣ ਜੇ ਚੰਗੇ ਰਹਿਣਾ ਤੇ, ਨਹੀਂ ਪੂਰੀ ਦੀ ਪੂਰੀ ਕਾਂਗਰਸ ਪਾਰਟੀ ਗਲ ਜੂਗੀ। ਇਹ ਮੇਰਾ ਵਾਅਦਾ ਹੈ ਇੱਕ ਕਾਂਗਰਸੀ ਵਰਕਰ ਦਾ। ਸਾਨੂੰ ਦੁੱਖ ਆਉਂਦਾ।
ਅੱਛਾ।
ਕਾਰਨ ਕੀ ਹੈ? ਤੁਸੀਂ ਦੇਖੋ ਰਾਣਾ ਕਿੱਥੋਂ ਦਾ ਆਪਣਾ ਕਾਂਗਰਸ ਹਿਤੈਸ਼ੀ ਹੋ ਗਿਆ। ਉਹਨੇ ਮੁੰਡੇ ਨੂੰ ਟਿਕਟ ਨਹੀਂ ਮਿਲੀ, ਉਹਦੀ ਥਾਂ ਤੇ ਕਿਸੇ ਬੰਦੇ ਨੂੰ ਯੋਗ ਨੂੰ ਟਿਕਟ ਦਿੱਤੀ ਕਾਂਗਰਸ ਪਾਰਟੀ ਨੇ। ਇਹਨਾਂ ਨੇ ਆਪਦਾ ਮੁੰਡਾ ਆਜ਼ਾਦ ਖੜਾ ਕਰਕੇ ਸਾਡਾ ਕਾਂਗਰਸ ਪਾਰਟੀ ਦਾ ਇੱਕ ਉਮੀਦਵਾਰ ਹਰਾਇਆ।
ਇਹ ਇਹਨਾਂ ਨੂੰ ਤੁਸੀਂ ਸ਼ੁੱਧ ਕਾਂਗਰਸੀ ਗਿਣਦੇ ਹੋ, ਟਕਸਾਲੀ ਕਾਂਗਰਸੀ ਗਿਣਦੇ ਹੋ ਆਪਦੇ ਆਪ? ਜੇ ਟਕਸਾਲੀ ਹੁੰਦਾ ਤੇ ਉਹ ਇਹ ਕੰਮ ਕਿਉਂ ਕਰਦਾ? ਅੱਜ ਤੁਸੀਂ ਦੇਖੋ ਵਿਧਾਨ ਸਭਾ ਦੇ ਵਿੱਚ ਸਰਦਾਰ ਸੁਖਪਾਲ ਸਿੰਘ ਖਹਿਰੇ ਨੂੰ ਪੂਰੇ ਸਾਲ ਹੋ ਗਿਆ, ਸਪੀਕਰ ਸੰਧਵਾਂ ਬੋਲਣ ਹੀ ਨਹੀਂ ਦੇ ਰਿਹਾ।
ਅੱਛਾ।
ਉਹਦਾ ਕਾਰਨ ਕੀ ਹੈ? ਪਿੱਛੇ ਕੇਜਰੀਵਾਲ ਨੂੰ ਕਹਿ ਰਿਹਾ ਜਾਂ ਭਗਵੰਤ ਮਾਨ ਕਹਿ ਰਿਹਾ, ਕਿਉਂਕਿ ਸੁਖਪਾਲ ਖਹਿਰਾ ਇੱਕ ਬੇਬਾਕ ਆਵਾਜ਼ ਆ, ਤੁਸੀਂ ਵੀ ਜਾਣਦੇ ਹੋ। ਪੰਜਾਬ ਦੀ ਆਵਾਜ਼ ਦੇ ਨਾਂ ਦੇ ਉੱਤੇ ਜਾਣਿਆ ਜਾ ਰਿਹਾ ਬੰਦਾ ਉਹ, ਕਿਉਂਕਿ ਉਹ ਜਦੋਂ ਆਉਂਦਾ ਤੱਥਾਂ ਦੇ ਆਧਾਰ ਤੇ ਆਉਂਦਾ, ਕੋਈ ਚੁਟਕਲੇ ਜਾਂ ਕੋਈ ਮਸ਼ਕਰੀ ਕਰਨ ਤਾਂ ਆਉਂਦਾ ਨਹੀਂ, ਜਿਵੇਂ ਦੂਜੇ ਲੀਡਰ ਕਰੀ ਜਾਂਦੇ ਆ। ਵੀ ਜਿਵੇਂ ਪ੍ਰਤਾਪ ਸਿੰਘ ਬਾਜਵਾ ਕਹੀ ਜਾਂਦਾ ਸਪੀਕਰ ਨੂੰ ਤੁਸੀਂ ਗੋਡੇ ਬਦਲਾ ਲਓ ਜੀ, ਉਹ ਸਪੀਕਰ ਬਾਜਵਾ ਨੂੰ ਕਹੀ ਜਾਂਦਾ ਤੁਹਾਡਾ ਕੋਟ ਬਹੁਤ ਸੋਹਣਾ। ਇਹ ਗੱਲਾਂ ਤਾਂ ਨਹੀਂ ਵਿਧਾਨ ਸਭਾ ਦੇ ਵਿੱਚ ਚੱਲਦੀਆਂ। ਤੁਸੀਂ ਕਰੋੜਾਂ ਰੁਪਈਆ ਸਾਡਾ ਪੰਜਾਬੀਆਂ ਦਾ ਖਰਚ ਕੇ ਇੱਕ ਦੂਜੇ ਨੂੰ ਸੋਹਣਾ, ਇੱਕ ਦੂਜੇ ਨੂੰ ਖੂਬਸੂਰਤ ਦੱਸ ਰਹੇ ਹੋ, ਇਹ ਗੱਲਾਂ ਨਹੀਂ ਚੱਲਣੀਆਂ ਉੱਥੇ। ਲੋਕਾਂ ਦੀ ਗੱਲ ਕਰੋ ਪੰਜਾਬ ਦੇ ਲੋਕਾਂ ਦੀ ਗੱਲ ਕਰੋ, ਕਿਸਾਨ ਕੁੱਟੇ ਗਏ ਉਹਦੀ ਗੱਲ ਕਰੋ, ਜਵਾਨ ਕੁੱਟਿਆ ਗਿਆ ਉਹਦੀ ਗੱਲ ਕਰੋ।
ਜੀ, ਅੱਛਾ।
ਉਹ ਕਰਨੀ ਸੀ ਖਹਿਰੇ ਨੇ, ਖਹਿਰੇ ਦੀ ਬੋਲਤੀ ਇਹਨਾਂ ਨੇ ਬੰਦ ਕਰਤੀ ਉੱਥੇ ਵਿਧਾਨ ਸਭਾ ਦੇ ਵਿੱਚ, ਕਿਉਂਕਿ ਉਹਨੇ ਸਾਲ ਭਰ ਹੱਥ ਖੜਾ ਕਰਦਾ ਰਿਹਾ, ਉਹਨੂੰ ਬੋਲਣ ਦਾ ਟਾਈਮ ਹੀ ਨਹੀਂ ਦੇ ਰਿਹਾ।
ਕੀ ਕੀ ਲੱਗਦਾ ਫਿਰ ਕਾਂਗਰਸ ਪਾਰਟੀ ਜਾਊਗੀ ਕਿੱਧਰ ਨੂੰ? ਕਿਉਂਕਿ ਰਾਜਾ ਵੜਿੰਗ ਤੇ ਵੀ ਪਾਰਟੀ ਦੇ ਕਈ ਵਰਕਰਾਂ ਵੱਲੋਂ ਇਤਰਾਜ਼ ਹੈ, ਗੁਰਜੀਤ ਸਿੰਘ ਰਾਣਾ ਕੰਨੀ ਵੀ ਇਤਰਾਜ਼ ਹੋ ਗਏ, ਫਿਰ ਭਾਈ ਪੰਜਾਬ ਦੀ ਜਿਹੜੀ ਵਾਂਗਡੋਰ ਹੈ ਕਾਂਗਰਸ ਦੀ ਕੌਣ ਸੰਭਾਲੂਗਾ?
ਤੁਹਾਨੂੰ ਮੈਂ ਦੱਸ ਦੇਣਾ, ਮੈਂ ਕੋਈ ਮੇਰੀ ਜਿਹੜਾ ਚਰਨਜੀਤ ਚੰਨੀ ਹੈ, ਮੇਰੀ ਮਾਸੀ ਦਾ ਲੜਕਾ ਨਹੀਂਗਾ। ਜਿੰਨਾ ਚਿਰ ਪੂਰੇ ਪੰਜਾਬ ਦੀ ਵਾਂਗਡੋਰ ਆਪਣਾ ਸਰਦਾਰ ਚਰਨਜੀਤ ਚੰਨੀ ਦੇ ਹੱਥ ਨਹੀਂ ਆਉਂਦੀ, ਓਨਾ ਚਿਰ ਕਾਂਗਰਸ ਸਿਰ ਦੇ ਵਿੱਚੋਂ ਪੂਣੀ ਵੀ ਨਹੀਂ ਕੱਤ ਸਕਦੀ ਹੈ। ਜਿਹੜੇ ਮੌਜੂਦਾ ਵਿਧਾਨ ਸਭਾ ਦੇ ਵਿੱਚ ਬੈਠਣ ਵਾਲੇ ਲੀਡਰ ਇਹ ਬਿਲਕੁਲ ਬੇਈਮਾਨ ਹੋ ਚੁੱਕੇ ਆ, ਵਿਰੋਧੀ ਧਿਰ ਦੀ ਭੂਮਿਕਾ ਨਹੀਂ ਨਿਭਾ ਰਹੇ, ਸਰਕਾਰ ਨਾਲ ਇਹ ਘਿਓ ਖਿਚੜੀ ਆ, ਇਕੱਲਾ ਰੌਲਾ ਪਾਉਂਦੇ ਆ। ਮੈਂ ਤੁਹਾਨੂੰ ਇੱਕ ਗੱਲ ਮੇਰੀ ਕੱਟੀ ਗਈ, ਖਹਿਰੇ ਦੇ ਸਿਸਟਮ ਦੇ ਵਿੱਚ ਜਦੋਂ ਵਿਧਾਨ ਸਭਾ ਦੇ ਵਿੱਚੋਂ ਇਹਨਾਂ ਨੇ ਵਾਕਆਊਟ ਕੀਤਾ ਤੇ ਤੁਸੀਂ ਦੇਖਿਆ ਨਹੀਂ ਰਾਣਾ ਜੀ ਉੱਥੇ ਬੈਠੇ ਰਹੇ, ਤੇ ਉਹ ਦੱਸੋ ਫਿਰ ਉਹ ਕਾਂਗਰਸੀ ਹੈ ਕਿ ਆਮ ਆਦਮੀ ਪਾਰਟੀ ਦੇ ਹੈ ਕਿ ਉਹ ਬੀਜੇਪੀ ਦੇ ਹੈ? ਜੇ ਉਹ ਕਾਂਗਰਸੀ ਸੀ ਤਾਂ ਫਿਰ ਉੱਠ ਕੇ ਬਾਹਰ ਕਿਉਂ ਨਾ ਗਏ ਜਦੋਂ ਤੁਹਾਡੇ ਦੂਜੇ 15-16 ਵਿਧਾਇਕ ਬਾਹਰ ਚਲੇ ਗਏ ਵਾਕਆਊਟ ਕਰਕੇ, ਵੀ ਸਾਡੇ ਇੱਕ ਸੀਨੀਅਰ ਲੀਡਰ ਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ? ਤੇ ਇਹ ਰਾਣਾ ਜੀ ਫਿਰ ਉੱਥੇ ਕੀ ਕਰਦੇ ਸੀ? ਇਹ ਤਾਂ ਹਿੱਲੇ ਹੀ ਨਹੀਂ। ਇਹ ਤਾਂ ਕਹਿੰਦੇ ਜੀ ਮੈਂ ਫਲਾਨੀ ਕਮੇਟੀ ਦਾ ਮੈਂਬਰ ਹੈ। ਉਹ ਫਲਾਨੀ ਕਮੇਟੀ ਦਾ ਮੈਂਬਰ ਦਾ ਰਾਣਾ ਜੀ ਤੁਸੀਂ ਤਾਂ ਹੀ ਬਣੇ ਨਾ ਜੇ ਤੁਸੀਂ ਪਹਿਲਾਂ ਐਮਐਲਏ ਬਣੇ ਕਾਂਗਰਸ ਦੇ।
ਇਹ ਨਹੀਂ ਲੱਗਦਾ ਕਾਂਗਰਸ ਕਿਤੇ ਨਾ ਕਿਤੇ ਵਿਰੋਧੀ ਧਿਰ ਖਤਮ ਹੋ ਗਈ ਸੀ ਪੰਜਾਬ ਦੇ ਵਿੱਚ, ਰਾਣਾ ਜੀ ਨੇ ਜੇ ਪਹਿਲ ਕੀਤੀ ਹੈ ਤਾਂ ਹੁਣ ਰਾਣਾ ਜੀ ਕੰਨੀ ਸਾਰੇ ਹੋ ਗਏ?
ਨਹੀਂ, ਵਿਰੋਧੀ ਧਿਰ ਦੀ ਤਾਂ ਭੂਮਿਕਾ ਹੀ ਨਹੀਂ ਨਿਭਾ ਰਿਹਾ। ਵਿਰੋਧੀ ਧਿਰ ਦੀ ਭੂਮਿਕਾ ਨਿਭਾਉਂਦਾ ਹੁੰਦਾ ਤੇ ਫਿਰ ਸਾਡੇ ਟਕਸਾਲੀ ਕਾਂਗਰਸੀ ਸੀ, ਫਿਰ ਉਹ ਕਾਂਗਰਸ ਦੇ ਝੰਡੇ ਹੇਠਾਂ ਆਪਦੀ ਰੈਲੀਆਂ ਜਾਂ ਆਪਦੇ ਪ੍ਰੋਗਰਾਮ ਕਰ ਰਿਹਾ? ਨਹੀਂ, ਝੰਡਾ ਵੀ ਹੈ ਨਹੀਂ, ਕਿਸੇ ਸਾਡੇ ਲੀਡਰ ਦੀ ਫੋਟੋ ਹੈ ਨਹੀਂ। ਉਹ ਤਾਂ ਸਿਰਫ ਇੱਕ ਵਪਾਰੀ ਬੰਦਾ, ਉਹ ਤਾਂ ਆਪਦੀ ਫੈਕਟਰੀ ਹੈ ਜਿਹੜੀ ਸ਼ਰਾਬ ਦੀ, ਜਿਹਦੇ ਚ ਬੀਅਰ ਬਣਦੀ ਆ, ਉਹਦੇ ਵਾਸਤੇ ਇੱਕ ਉਹ ਆਪਦਾ ਕੱਚਾ ਸਮਾਨ ਲੋਕਾਂ ਤੋਂ, ਕਿਸਾਨਾਂ ਤੋਂ ਲੈਣ ਵਾਸਤੇ ਆ ਰਿਹਾ, ਕੱਚਾ ਮਾਲ ਲੈ ਕੇ ਉਹਨੂੰ ਤਿਆਰ ਕਰਨਾ, ਉਹ ਤਾਂ ਵਪਾਰ ਕਰਦਾ। ਨਾ ਉਹ ਕਾਂਗਰਸੀ ਹੈ, ਨਾ ਉਹ ਕੁਝ ਹੋਰ ਹੈ। ਉਹ ਤਾਂ ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ, ਜਿਹਦੀ ਸੈਂਟਰ ਦੇ ਵਿੱਚ ਗੌਰਮੈਂਟ ਹੈ, ਬੀਜੇਪੀ ਦੀ ਗੌਰਮੈਂਟ ਹੈ ਜੀ, ਉਹਦੀਆਂ ਫੈਕਟਰੀਆਂ ਕਿਵੇਂ ਚੱਲ ਰਹੀਆਂ ਫਿਰ?
ਜੇ ਮੰਨ ਕੇ ਚੱਲੋ ਕੋਈ ਬੰਦਾ ਕਾਂਗਰਸ ਦਾ ਮਾੜਾ ਜਿਹਾ ਸਿਰ ਚੱਕਦਾ, ਉਹਦੇ ਘਰੇ ਈਡੀਆਂ ਸ਼ੀੜੀਆਂ ਸਾਰਾ ਕੁਝ ਭੇਜ ਦਿੰਦੇ ਆ। ਹੁਣ ਚੰਨੀ ਦਾ ਕੀ ਕਸੂਰ ਸੀ ਪਹਿਲਾਂ?
ਅੱਛਾ।
ਚੰਨੀ ਦੀ ਸਾਲੀ ਦੇ ਮੁੰਡੇ ਨੇ ਗਲਤੀ ਕੀਤੀ ਤੇ ਉਹਨੂੰ ਚੱਕ ਕੇ ਤੇ ਸਾਰਾ ਕੁਝ ਉਹ ਤੇ ਬਲੇਮ ਲਾਤਾ, ਜੇ ਚੰਨੀ ਬਦਨਾਮ ਕਰਤਾ। ਉਸ ਤੋਂ ਮੁੜ ਕੇ ਚੰਨੀ ਜੀ ਨੇ ਤਾਂ ਫਿਰ ਵੀ ਸਟੈਂਡ ਲਿਆ ਨਾ। ਜਦੋਂ ਤੁਹਾਡਾ ਸਤਿਕਾਰਯੋਗ ਪ੍ਰਧਾਨ ਮੰਤਰੀ ਫਿਰੋਜ਼ਪੁਰ ਆਇਆ, ਉਹ ਤਾਂ ਕਹਿੰਦਾ ਸੀ ਵੀ ਕਿਸਾਨਾਂ ਨੇ ਮੈਨੂੰ ਘੇਰ ਲਿਆ ਜੀ। ਮੈਂ ਤਾਂ ਤੁਹਾਡੇ ਮਨਪ੍ਰੀਤ ਨੂੰ ਕਹਿ ਕੇ ਜਾਂਦਾ ਜਾਂਦਾ ਵੀ ਸੀਐਨਐਟ ਤੇ ਵੀ ਤੁਹਾਡੇ ਮੁੱਖ ਮੰਤਰੀ ਨੂੰ ਕਹਿ ਦਿਓ ਚੰਨੀ ਨੂੰ ਵੀ ਮੈਂ ਤਾਂ ਮਸਾਂ ਜਾਨ ਬਚਾ ਕੇ ਭੱਜਿਆ।
ਅੱਛਾ।
ਇਹੋ ਜਿਹੀਆਂ ਗੱਲਾਂ ਕਰਦਾ ਉਹ ਚੰਨੀ ਉੱਥੇ ਅੜ ਗਿਆ। ਚੰਨੀ ਕਹਿੰਦਾ ਮੇਰੇ ਕਿਸਾਨਾਂ ਨੇ ਤੇਰੇ ਕੋਲੇ ਨਹੀਂ ਆਏ, ਤੇਰੇ ਡਲੀ ਨਹੀਂ ਮਾਰੀ ਤੇ ਤੇਰੇ ਕੋਈ ਝਰੀਟ ਨਹੀਂ ਆਈ, ਮੈਂ ਨਾ ਡਾਂਗ ਵਾਵਾਂ ਨਾ ਮੈਂ ਗੋਲੀ ਚਲਾਵਾਂ, ਮੇਰੇ ਕਿਸਾਨ ਆ ਮੇਰੇ ਪੰਜਾਬ ਦੇ, ਤੇ ਇਹ ਗਲਤ ਜਿਹੀਆਂ ਹੋਸ਼ੀਆਂ ਗੱਲਾਂ ਮੈਨੂੰ ਨਹੀਂ ਆਉਂਦੀਆਂ। ਫਿਰ ਵੀ ਦੀਪ ਸਿੰਘ ਦਾ, ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਉਹਦੇ ਤੇ ਫਿਰ ਵੀ 302 ਦਾ ਪਰਚਾ ਹੋਇਆ ਕਿ ਨਹੀਂ? 307 ਧਾਰਾ ਲਾਤੀ ਉਹਨਾਂ ਤੇ ਕਿੰਨੇ ਸਾਲਾਂ ਬਾਅਦ ਵੀ। ਇਹ ਜਿਹੜੀ ਬੀਜੇਪੀ ਹੈ ਨਾ, ਰਾਣੇ ਦੇ ਰੂਪ ਦੇ ਵਿੱਚ ਤੁਹਾਡੇ ਜੈਤੋ ਦੇ ਵਿੱਚ ਆਈ ਹੈ। ਜੈਤੋ ਦੇ ਵਿੱਚ ਕਿੰਨਾ ਲੋਕਾਂ ਨੇ ਪ੍ਰੋਗਰਾਮ ਕਰਾਇਆ, ਉਹ ਲੋਕਾਂ ਨੂੰ ਪੰਜਾਬ ਦਾ ਜਿਹੜਾ ਹੈਗਾ ਪ੍ਰਧਾਨ ਰਾਜਾ ਵੜਿੰਗ ਤੇ ਜਾਂ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦਾ ਨੇਤਾ, ਉਹਨਾਂ ਨੂੰ ਕਿਉਂ ਨਹੀਂ ਪੁੱਛਦਾ?
ਅੱਛਾ।
ਜਦੋਂ ਤੁਹਾਡਾ ਨਵਜੋਤ ਸਿੱਧੂ ਰੈਲੀਆਂ ਕਰਦਾ ਸੀ, ਇਹੀ ਰਾਜਾ ਵੜਿੰਗ ਤੇ ਇਹੀ ਸਾਡੇ ਜਿਹੜੇ ਦੂਜੇ ਤੀਜੇ ਨੰਬਰ ਦੇ ਹੈਗੇ ਲੀਡਰ ਪੰਜਾਬ ਦੇ, ਉਹ ਕਹਿੰਦੇ ਸੀ ਵੀ ਸਿੱਧੂ ਆ ਜਿਹੜਾ ਉਹ ਆਪਣਾ ਅਖਾੜਾ ਵੱਖਰਾ ਲਾ ਰਿਹਾ ਤੇ ਕਾਂਗਰਸ ਦਾ ਨੁਕਸਾਨ ਕਰ ਰਿਹਾ ਸੀ। ਜਿਹੜੇ ਸ਼ੈਰੀ ਰਿਆੜ ਵਰਗੇ ਜਾਂ ਕਮਲਜੀਤ ਬਰਾੜ ਵਰਗੇ ਜਾਂ ਤੈਂ ਮੈਂ ਜੋ ਵੀ ਸੀ, ਉਹਨਾਂ ਨੂੰ ਇਹਨਾਂ ਨੇ ਪਾਰਟੀ ਦੇ ਵਿੱਚੋਂ ਕੱਢਤਾ। ਅੱਜ ਰਾਣੇ ਤੇ ਕਿਉਂ ਨਹੀਂ ਧਾਰਾ ਲੱਗਦੀ? ਰਾਣੇ ਨੂੰ ਨੋਟਿਸ ਨਹੀਂ ਕੱਢਣਾ ਚਾਹੀਦਾ।
ਅੱਛਾ।
ਰਾਣੇ ਨੂੰ ਸਿਰਫ ਤੇ ਸਿਰਫ ਪਾਰਟੀ ਤੋਂ ਕੱਢਣਾ ਚਾਹੀਦਾ ਜੇ ਕਾਂਗਰਸ ਬਚਾਉਣੀ ਹੈ ਤਾਂ। ਨਹੀਂ ਤਾਂ ਕੱਲ ਨੂੰ ਕੋਈ ਹੋਰ ਆ ਕੇ, ਅੱਜ ਦਾ ਰਾਣਾ ਐਮਐਸਪੀ ਦਿੰਦਾ ਮੱਕੀ ਤੇ, ਤਾਂ ਕੱਲ ਨੂੰ ਕੋਈ ਹੋਰ ਤੀਜਾ ਉੱਠ ਕੇ ਕਹਿ ਦੂ ਮੈਂ ਫਲਾਨੀ ਚੀਜ਼ ਤੇ ਐਮਐਸਪੀ ਦਿੰਦਾ। ਇੱਕ ਸਿਰਫ ਤੇ ਸਿਰਫ ਜਿਹੜਾ ਤੁਹਾਡੇ ਜੈਤੋ ਪੈਲਸ ਦੇ ਵਿੱਚ ਇਕੱਠ ਹੋਇਆ, ਇੱਕ ਸ਼ਕਤੀ ਪ੍ਰਦਰਸ਼ਨ ਸੀ। ਉਹ ਸ਼ਕਤੀ ਪ੍ਰਦਰਸ਼ਨ ਉਹ ਲੋਕ ਕਰ ਰਹੇ ਆ ਜਿਨ੍ਹਾਂ ਦੀ ਜ਼ਮੀਨ ਗਵਾ ਚੁੱਕੀ ਹੈ, ਉਹਨਾਂ ਦੇ ਪੈਰਾਂ ਥੱਲੇ ਜ਼ਮੀਨ ਹੈ ਨਹੀਂ ਗੀ, ਉਹ ਸਿਰਫ ਜ਼ਮੀਨ ਤਲਾਸ਼ਦੇ ਫਿਰਦੇ ਆ ਤੇ ਉਹ ਆਮ ਲੋਕਾਂ ਨੂੰ ਵੀ ਪੁੱਛਦੇ ਆ ਵੀ ਯਾਰ ਕਿਹੋ ਜਿਹਾ ਰਿਹਾ ਸਾਡਾ ਪ੍ਰੋਗਰਾਮ। ਉਹ ਤੁਹਾਡੇ ਕਿਹੜੇ ਪ੍ਰੋਗਰਾਮ ਆ ਯਾਰ, ਕੀ ਕਰੀ ਜਾਂਦੇ ਹੋ ਤੁਸੀਂ? ਉਹੋ ਜਿਹੇ ਸਾਡੇ ਲੋਕ ਆ, ਤੁਹਾਨੂੰ ਅਸੀਂ ਵੇਖਿਆ ਨਹੀਂ। ਤੁਸੀਂ ਇੱਥੇ ਪਹਿਲਾਂ 5 ਸਾਲ ਇੱਥੇ ਕੰਮ ਕਰਕੇ ਗਏ ਹੋ ਤੇ ਤੁਹਾਡੇ ਕੰਮ ਬਾਰੇ ਅਸੀਂ ਜਾਣਦੇ ਨਹੀਂ। ਇਹ ਤਾਂ ਉਹ ਗੱਲ ਹੋ ਗਈ ਇਹਨਾਂ ਦੀ ਜਿਹੜੇ ਵੱਡੇ ਲੀਡਰ ਬਣੇ ਫਿਰਦੇ ਆ ਤੇ ਸ਼ਕਤੀ ਪ੍ਰਦਰਸ਼ਨ ਕਰਦੇ ਆ। ਕੋਈ ਤੇਰੇ ਵਰਗਾ ਕਹਿੰਦਾ ਮਾਂ ਮੈਂ ਆਪਦੇ ਨਾਨਕੀ ਜਾਇਆ ਵਾਂ, ਉਹ ਕਹਿੰਦੀ ਪੁੱਤ ਪੇਕੇ ਤਾਂ ਮੇਰੇ ਹੀ ਆ ਨਾ। ਉਹ ਅਸੀਂ ਤੁਹਾਨੂੰ ਜਾਣਦੇ ਨਹੀਂ।
ਅੱਛਾ।
ਤੁਸੀਂ ਇੱਕ ਇੱਕ ਬਰਗਰ ਤੇ ਇੱਕ ਇੱਕ ਬਰਗਰ ਮੰਗਾ ਕੇ ਲੋਕਾਂ ਨੂੰ ਥਾਣੇ ਟੈਲੀਫੋਨ ਕਰਨ ਵਾਲੇ ਵੱਡੇ ਲੀਡਰ, 440 ਰੁਪਈਆਂ ਦੀ ਦਵਾਈ ਮੰਗਾਈ ਤੁਸੀਂ ਮੈਡੀਕਲ ਦੀ, ਕਹਿੰਦੇ ਥਾਣੇ ਫੋਨ ਫੇਰ ਕਰਾਂਗੇ ਅਸੀਂ। ਪਹਿਲਾਂ 440 ਰੁਪਈਆਂ ਦੀ ਦਵਾਈ ਲਿਆ ਕੇ ਗਰੀਬਾਂ ਤੋਂ 440 ਰੁਪਈਆਂ ਦੀ ਦਵਾਈ ਮੰਗਾ ਕੇ ਮੈਡੀਕਲ ਦੀ ਤੁਸੀਂ, ਤੇ ਤੁਸੀਂ ਥਾਣੇ ਫੋਨ ਕਰਨ ਵਾਲੇ ਵੱਡੇ ਕਾਂਗਰਸੀ, ਤੁਸੀਂ ਕਾਂਗਰਸ ਨੂੰ ਇੱਥੇ ਲਾਗ ਲਾਤੀ। ਸਾਨੂੰ ਆ ਕੇ ਇੱਕ ਬੰਦੇ ਨੇ ਕਿਹਾ ਮੈਨੂੰ, ਕਹਿੰਦਾ ਸ਼ਰਮਾ ਜੀ ਆਹ ਕੀ ਹੋਈ ਜਾ ਰਿਹਾ ਤੁਹਾਡੀ ਪਾਰਟੀ ਦੇ ਵਿੱਚ? ਮੈਂ ਕਿਹਾ ਜੀ ਇਹ ਗਲਤ ਗੱਲ ਹੈ, ਮੇਰੇ ਤੇ ਉਂਗਲ ਨਾ ਉਠਾਓ। ਉਹਨਾਂ 440 ਰੁਪਈਆਂ ਦੀ ਦਵਾਈ ਮੰਗਵਾਈ ਇਹਨਾਂ ਨੇ, ਕਿਸੇ ਬੰਦੇ ਨੂੰ ਕਹਿੰਦੇ ਫੋਨ ਕਰਨਾ ਥਾਣੇ, ਉਹ ਕਹਿੰਦਾ ਫੋਨ ਕਰ ਦਿਓ ਮੇਰੇ ਹੱਕ 'ਚ ਥਾਣੇ।
ਕੀ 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 ਲੱਗਦਾ ਲੀਡਰ 440 ਰੁਪਈਆ ਪਿੱਛੇ ਕਿਸੇ ਨੂੰ ਸਵਾਲ ਪਾਉਣਗੇ? ਉਹ ਤਾਂ ਆਪਣੇ ਆਪ 'ਚ ਹੀ ਬਹੁਤ ਵੱਡੇ ਹੁੰਦੇ ਨੇ, ਉਹਨਾਂ ਨੂੰ ਤਾਂ ਤਨਖਾਹਾਂ ਬਹੁਤ ਵੱਡੀਆਂ ਆਉਂਦੀਆਂ ਨੇ।
ਉਹ ਨਹੀਂ ਨਹੀਂ ਮਹਾਰਾਜ, ਤੁਸੀਂ ਤਾਂ ਬਹੁਤ ਵੱਡੀਆਂ ਗੱਲਾਂ ਕਰੀ ਜਾਂਦੇ ਹੋ। ਇਹ ਤਾਂ ਤੁਹਾਡੇ ਵਰਗਾ ਉੱਥੇ ਮੋਟਰਸਾਈਕਲ ਲੈ ਕੇ ਜਾ ਵੜੇ ਨਾ, ਆਪਦਾ ਮੋਟਰਸਾਈਕਲ ਨਹੀਂ ਹਿਲਾਉਂਦੇ। ਉਹ ਦੇਈ ਯਾਰ ਆਪਣਾ ਗਰੇਵਾਲ 2 ਮਿੰਟ ਮੋਟਰਸਾਈਕਲ ਦੇਈਂ, ਉਹ ਤੇਲ ਵੀ ਵਰਕਰ ਦਾ ਫੂਕਦੇ ਐ। ਤੇ ਜੇ ਕੋਈ ਤੇਰੇ ਮੇਰੇ ਵਰਗਾ ਜਾ ਵੜੇ, ਆਖਣਗੇ ਯਾਰ ਆਹ ਕਿਤੇ 20 ਰੁਪਏ ਖੁੱਲੇ ਹੈਗੇ, ਕੀ ਕਰਨਾ, ਉਹ ਯਾਰ ਚਾਹ ਬਣਾਉਣੀ ਸੀ, ਦੁੱਧ ਮੰਗਾਉਣਾ। ਇਹਨਾਂ ਦੀ ਤਾਂ ਬਾਹਲੀ ਮਾੜੀ ਪੋਜੀਸ਼ਨ ਹੈ। ਤੁਸੀਂ ਹੁਣ ਬਾਹਲੀਆਂ ਗੱਲਾਂ ਨਾ ਖਿਲਾਓ। ਮੈਂ ਜਦੋਂ ਬੰਦਾ ਚੱਲ ਪੈਂਦਾ ਨਾ, ਇਹਨਾਂ ਨੂੰ ਲੱਗਦੇ ਆਪਾਂ ਬੁਰੇ।
ਅੱਛਾ।
ਇਹ ਤਾਂ ਐਡੀ ਗਿਰੇ ਵੇ ਲੋਕ ਹੁੰਦੇ ਆ। ਤੁਸੀਂ ਗੱਲਾਂ ਹੀ ਛੱਡ ਦਿਓ, ਤੁਸੀਂ ਤਾਂ ਵੱਡੀਆਂ ਗੱਲਾਂ ਕਰੀ ਜਾਂਦੇ ਹੋ ਲੱਖਾਂ ਕਰੋੜਾਂ ਦੀਆਂ। ਲੱਖਾਂ ਕਰੋੜਾਂ ਵਾਲੇ ਨਹੀਂ, ਇਹ ਚੱਕਵੇਂ ਚੁੱਲ੍ਹੇ ਆ। ਇਹ ਤਾਂ 20-20 ਰੁਪਈਆਂ ਤੇ, 50-50 ਰੁਪਈਆਂ ਤੇ, 100-100 ਰੁਪਈਏ ਤੇ ਵਿਕਣ ਵਾਲੇ ਲੋਕ ਆ। ਇਹਨਾਂ ਨੇ 100-100 ਰੁਪਈਆ ਲੈ ਕੇ ਟੈਲੀਫੋਨ ਕੀਤੇ ਆ। ਅਸੀਂ ਕਿਉਂ ਸਾਡੀਆਂ ਗੱਲਾਂ ਕਢਾਉਣਾ? ਸਾਡੀ ਪਾਰਟੀ ਦੇ ਨਹੀਂ ਜੇ, ਪਾਰਟੀ ਦੇ ਬਣ ਕੇ ਵਿਚਰ ਰਹੇ ਆ। ਜੇ ਹੁਣ ਕਿਸੇ ਸਿਆਸੀ ਵੱਡੇ ਦਾ ਕੋਈ ਰਿਸ਼ਤੇਦਾਰ ਹੋਵੇ, ਜਿਵੇਂ ਹੁਣ ਮੰਨ ਕੇ ਚਲੋ ਕਿਸੇ ਵੱਡੇ ਸਿਆਸੀ ਲੀਡਰ ਦਾ ਕੋਈ ਸਾਲਾ ਹੈ, ਉਹ ਸਾਲੇ ਦੀ ਕੀ ਦੇਣਾ ਪਾਰਟੀ ਨੂੰ? ਸਿਰਫ ਉਹ ਸਾਲਾ ਹੀ ਹੈ, ਸਾਲਾ ਹੀ ਹੈ ਨਾ।
ਕਿਹਦੀ ਗੱਲ ਕਰਦੇ ਹੋ, ਬਿਕਰਮ ਮਜੀਠੀਆ?
ਮੈਂ ਨਹੀਂ ਨਹੀਂ ਨਹੀਂ, ਮੈਂ ਗੱਲ ਨਹੀਂ ਕਰਦਾ ਕਿਸੇ ਦੀ। ਮੈਂ ਬਿਕਰਮ ਮਜੀਠੀਆ ਦਾ, ਬਿਕਰਮ ਮਜੀਠੀਆ ਤਾਂ ਯਾਰ ਗੱਲ ਸੁਣੋ, ਬਿਕਰਮ ਮਜੀਠੀਆ ਦਾ ਤਾਂ ਚਲੋ ਆਪਾਂ ਇੱਥੇ ਕਵਾਂਗੇ ਕੱਦ ਬਹੁਤ ਵੱਡਾ, ਕਿਉਂਕਿ ਮਜੀਠੀਆ ਸਾਰੀਆਂ ਸਰਕਾਰਾਂ ਨੇ ਲੜਿਆ।
ਅੱਛਾ।
ਸਾਡੀ ਕਾਂਗਰਸ ਪਾਰਟੀ ਨੇ ਵੀ ਉਹ ਤੇ ਪਰਚਾ ਕੀਤਾ, ਕੀ ਨਿਕਲਿਆ? ਉਹਨੂੰ ਨਸ਼ੇ ਦਾ, ਮੈਂ ਕਹਿੰਦਾ ਵੀ ਨਸ਼ਾ ਵੇਚਦਾ ਹੋਊਗਾ, ਮੰਨ ਲੈਂਦੇ ਆਪਾਂ, ਪਰ ਉਹਨੂੰ ਅੰਦਰ ਨਾ ਕੀਤਾ ਤੁਸੀਂ। ਫਿਰ ਇਸੇ ਕੇਜਰੀਵਾਲ ਨੇ ਥੁੱਕ ਕੇ ਚੱਟਿਆ ਕਿ ਨਹੀਂ ਉਹਨੂੰ? ਕਿੱਡੇ ਕਿੱਡੇ ਬੋਰਡ ਲਾਤੇ ਵੀ ਮਜੀਠੀਆ ਨਸ਼ਾ ਵੇਚਦਾ ਜੀ, ਨਸ਼ੇ ਦਾ ਬਹੁਤ ਵੱਡਾ ਇਹ ਕਾਰੋਬਾਰ ਕਰਦਾ, ਇਹਦੇ ਫਲਾਨੇ ਭੋਲੇ ਨਾਲ ਲੈਣ ਦੇਣਾ ਉਹ ਆ। ਤੇ ਫਿਰ ਥੁੱਕ ਕੇ ਚੱਟਿਆ, ਮਾਫੀ ਮੰਗੀ ਕਿ ਨਹੀਂ ਕੇਜਰੀਵਾਲ ਨੇ? ਉਹ ਯਾਰ ਕੀ ਕਰੀ ਜਾਂਦੇ ਹੋ? ਇੱਕੋ ਗੱਲ ਤੇ ਮਗਰ ਪਏ ਵੇ ਹੋ। ਕੱਲਾ ਮਜੀਠੀਆ, ਹੋਰ ਕੁਝ ਨਹੀਂ ਆ। ਮੈਂ ਮਜੀਠੀਏ ਦਾ ਕੋਈ ਲੈਣ ਦੇਣ ਨਹੀਂ, ਮੈਂ ਕਾਂਗਰਸ ਪਾਰਟੀ ਦਾ ਇੱਕ ਵਰਕਰ ਹਾਂ, ਉਹ ਅਕਾਲੀ ਦਲ ਦੇ ਵਿੱਚ ਹੈ। ਜੇ ਅਕਾਲੀ ਦਲ ਦੇ ਕਿਸੇ ਸਾਡੇ ਵਿਰੋਧੀ ਨੂੰ ਵੀ ਐਵੇਂ ਤੁਸੀਂ ਛੱਜ 'ਚ ਪਾ ਕੇ ਛੰਡੀ ਜਾਂਦੇ ਹੋ, ਤੁਸੀਂ ਕੰਮ ਕਰੋ।
ਅੱਛਾ।
ਕੰਮ ਕਰੋ ਜਿਹੜਾ ਤੁਹਾਨੂੰ ਕੰਮ ਪੰਜਾਬ ਦੇ ਲੋਕਾਂ ਨੇ ਦਿੱਤਾ। 95 MLA ਜਿਤਾਏ ਹੈ, ਕੱਲਾ ਮਜੀਠੀਏ ਨੂੰ ਛੱਡ ਦਿਓ। ਜੇ ਤੁਸੀਂ ਕਿਸੇ ਵੀ ਬੰਦੇ ਦੀ, ਕਿਸੇ ਬੰਦੇ ਨੂੰ ਖਤਮ ਕਰਨਾ ਨਾ ਸਿਆਸੀ ਤੌਰ ਤੇ, ਵਿਅਕਤੀਗਤ ਤੌਰ ਤੇ, ਤੇ ਉਹਨੂੰ ਮਾਨਸਿਕ ਤੌਰ ਦੇ ਉੱਤੇ ਖਰਾਬ ਕਰਨਾ ਤੇ ਉਹਨੂੰ ਫਤਿਹ ਬੁਲਾਉਣੀ ਛੱਡ ਦਿਓ। ਚਾਹੇ ਕਿੱਡੇ ਹੀ ਵੱਡਾ ਤੁਹਾਡੇ ਜੈਤੋ ਦਾ ਉਹ ਲੀਡਰ ਹੈ, ਚਾਹੇ ਉਹ 100 ਕਿੱਲੇ ਦਾ ਮਾਲਕ ਹੈ, ਚਾਹੇ ਕੁਛ ਵੀ ਹੈ, ਮੈਂ ਕਹਿੰਦਾ ਵੀ ਯਾਰ ਉਹ ਰੱਬ ਹੈ। ਜਦੋਂ ਤੁਸੀਂ ਰੱਬ ਨੂੰ ਵੀ ਫਤਿਹ ਬੁਲਾਉਣੀ ਛੱਡ ਦਿਓਗੇ ਨਾ, ਤੇ ਰੱਬ ਵੀ ਸੋਚਣ ਤੇ ਮਜਬੂਰ ਹੋ ਜਾਊਗਾ ਵੀ ਯਾਰ ਕੀ ਕਾਰਨ, ਮੇਰੇ 'ਚ ਕੀ ਕਮੀਆਂ ਆਈਆਂ ਜਿਹੜੀ ਇਹ ਲੋਕ ਮੈਨੂੰ ਬੁਲਾਉਣੋਂ ਹੀ ਹਟ ਗਏ।
ਜੀ।
ਇਹਨਾਂ ਲੋਕਾਂ ਦੀ ਜਦੋਂ ਤੁਸੀਂ ਗੱਲ ਕਰੋਗੇ, ਜਦੋਂ ਵਾਰੀ ਵਾਰੀ ਵਿਕਰਮ ਮਜੀਠੀਆ, ਵਿਕਰਮ ਮਜੀਠੀਆ, ਵਿਕਰਮ ਮਜੀਠੀਆ ਨੂੰ ਤੁਸੀਂ ਹੀਰੋ ਬਣਾਈ ਨਾ, ਅਗਲਾ ਮੁੱਛਾਂ ਨੂੰ ਵੱਟ ਦਿੰਦਾ ਖੜ ਕੇ ਵੀ ਆਹ ਖੜਾ ਜਿਹੜਾ ਕੁਛ ਹੁੰਦਾ ਕਰ ਲਾ, ਤੇ ਫਿਰ ਕਰ ਲਾ, ਚੱਕ ਕੇ ਤੁੰਨ ਦਿਓ ਅੰਦਰ ਯਾਰ, ਜਿਹੜਾ ਕੁਛ ਹੁੰਦਾ। ਤੁਹਾਡੇ ਕੋਲ ਸਰਕਾਰ ਹੈ, ਸਰਕਾਰ ਤੇਰੀ ਡਿੱਗ ਨਹੀਂ ਸਕਦੀ। ਜੇ ਤੂੰ ਕਿਸਾਨ ਅੰਦਰ ਤੁੰਨ ਸਕਦਾ ਬਿਨਾਂ ਕਸੂਰ ਤੋਂ ਸੱਦ ਕੇ ਭਰੋਸੇ 'ਚ ਲੈ ਕੇ, ਜੇ ਤੂੰ ਨੌਜਵਾਨ ਆਪਣਾ ਫੌਜ ਦਾ ਜੈ ਜਵਾਨ ਜੈ ਕਿਸਾਨ ਵਾਲਾ ਜਿਹੜਾ ਜਵਾਨ ਹੈ, ਉਹਨੂੰ ਚੱਕ ਕੇ ਤੁਹਾਡੇ ਪੁਲਿਸ ਦੇ ਉਹਨਾਂ ਤੇ ਅਤਿਆਚਾਰ ਕਰ ਸਕਦੇ ਆ, ਕਿਸਾਨਾਂ ਨੂੰ ਅੰਦਰ ਡੱਕਿਆ ਜਾ ਸਕਦਾ। ਉਹ ਨੌਜਵਾਨ, ਉਹਦੀ ਜਵਾਨ ਦੀ ਫੌਜੀ ਜਵਾਨ ਦੀ ਧਰਮ ਪਤਨੀ ਜਾਂ ਉਹਦਾ ਪਰਿਵਾਰ ਦਰ ਦਰ ਤੇ ਰੁਲਦਾ ਫਿਰਦਾ ਇਨਸਾਫ ਲੈਣ ਨੂੰ, ਤੇ ਫਿਰ ਤੇ ਬਿਕਰਮ ਮਜੀਠੀਆ ਕਿੱਡਾ ਕੁ ਵੱਡਾ ਆ ਗਿਆ ਯਾਰ, ਚੱਕ ਕੇ ਤੁੰਨ ਦਿਓ, ਜਿਹੜਾ ਕਹੂਗਾ ਅਦਾਲਤਾਂ ਬਾਅਦ ਚ ਕਰਦੀਆਂ ਫਿਰਨਗੀਆਂ। ਜੇ ਉਹ ਤਾਂ ਸੱਚਾ ਹੋਇਆ ਤਾਂ ਨਿਕਲ ਜੂਗਾ, ਤੇ ਜੇ ਉਹਨੇ ਕੁਝ ਕੀਤਾ ਹੋਇਆ ਤੇ ਉਹ ਕੜੱਕੀ 'ਚ ਫਸ ਜੂਗਾ। ਮੈਂ ਤੁਹਾਡੀ ਗੱਲ ਨਾਲ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ, ਜਿਹੜੇ ਜੈਤੋ ਦੇ ਲੋਕ ਆ ਨਾ, ਇਹ ਬਹੁਤ ਹੀ ਸਾਫ਼ ਸੁਥਰੇ ਆ, ਕਿਸੇ ਪਾਰਟੀ ਦੇ ਹੋਣ, ਆਮ ਵਾਲੇ ਆ, ਉਹਨਾਂ ਨੇ ਵਰਕਰਾਂ ਨੇ ਬਹੁਤ ਮਿਹਨਤ ਕੀਤੀ। ਅਕਾਲੀ ਦਲ ਦੇ ਜਿਹੜੇ ਛੋਟੇ ਵਰਕਰ ਆ ਉਹ ਚੰਗੇ ਆ, ਜਿਹੜੇ ਥੋੜੇ ਜਿਹੇ ਉੱਚੇ ਲੈਵਲ ਦੇ ਲੋਕ ਆ ਨਾ, ਉਹਨਾਂ ਕਰਕੇ ਅਕਾਲੀ ਦਲ ਦਾ ਬੇੜਾ ਬੈਠਾ, ਕਿਉਂਕਿ ਉਹਨਾਂ ਲੋਕਾਂ ਨੇ ਨਜਾਇਜ਼ ਲੋਕਾਂ ਦੇ ਪਰਚੇ ਕਰਾਏ ਆਪਦੀ ਮੈਂ ਦੇ ਵਿੱਚ ਆ ਕੇ। ਉਹ ਮੈਂ ਸੀ ਜਿਹੜੀ ਅਕਾਲੀ ਦਲ ਨੂੰ ਲੈ ਬੈਠੀ। ਉਦੋਂ ਬਾਅਦ ਕਾਂਗਰਸ ਦਾ ਕਿਉਂ ਬੇੜਾ ਬੈਠਾ? ਕਾਂਗਰਸ ਨੇ ਕੀ ਕਰਿਆ, ਜਿਹੜੇ ਛੋਟੇ ਵਰਕਰ ਸੀਗੇ, ਚੰਗੇ ਵਰਕਰ ਸੀ, ਉਹਨਾਂ ਨੂੰ ਪਾਵਰ ਨਾ ਦਿੱਤੀ, ਬਿਨਾਂ ਪਾਵਰ ਤੋਂ ਰਹੇ, ਬਿਨਾਂ ਸਿਸਟਮ ਤੋਂ ਰਹੇ। ਅਸੀਂ ਸਾਡੀ ਕਿਸੇ ਨੇ ਸੁਣੀ ਨਹੀਂ। ਸਾਡੇ ਕਹਿਣ ਤੇ ਤਾਂ ਯਾਰ ਇਹ ਗੱਲ ਸੀ ਵੀ ਆਟਾ ਦਾਲ ਸਕੀਮ ਦਾ ਕਾਰਡ ਵੀ ਨਹੀਂ ਸੀ ਬਣਦਾ। ਆਹ ਪੋਜੀਸ਼ਨ ਸੀ ਸਾਡੇ ਕਾਂਗਰਸੀ ਵਰਕਰਾਂ ਦੀ। ਪਰ ਅਸੀਂ ਫੇਰ ਵੀ ਚੀਨ ਦੀ ਕੰਧ ਵਾਂਗੂ ਖੜੇ ਆ ਕਾਂਗਰਸ ਦੇ ਨਾਲ। 1992 ਦੇ ਹਾਲਾਤ ਵੀ ਵੇਖੇ ਆ। ਪਰ ਇਹ ਕੀ ਕਰੀ ਜਾਂਦੇ ਆ ਜਿਹੜੇ ਅੱਜ ਇੱਥੇ ਮੈਰਿਜ ਪੈਲਸਾਂ ਦੇ ਵਿੱਚ ਇਕੱਠ ਕਰ ਕਰਕੇ ਵਿਖਾਈ ਜਾਂਦੇ ਆ, ਉਹਦੇ ਵਿੱਚ ਮੇਰੇ ਸਤਿਕਾਰਯੋਗ ਵਿਚਾਰੇ ਇਹੋ ਜਿਹੇ ਲੋਕ ਵੀ ਬੈਠੇ ਸੀ ਜਿਨ੍ਹਾਂ ਕੋਲੇ ਮੇਰੇ ਹਿਸਾਬ ਨਾਲ ਮਰਲਾ ਘਰ ਤੋਂ ਬਿਨਾਂ ਪੈਲੀ ਫਾਲਤੂ ਹੈ ਨਹੀਂ। ਉਹ ਮੱਕੀ ਕਿੱਥੇ ਬੀਜਣਗੇ?
ਕੀ ਲੱਗਦਾ ਦਿਹਾੜੀ ਦੂੜੀ ਤੇ ਲਾਉਂਦੇ ਸੀ ਫਿਰ ਤੁਹਾਡੇ ਸ਼ਬਦਾਂ ਨਾਲ ਜਾਣੀਏ ਤਾਂ?
ਨਹੀਂ ਨਹੀਂ ਨਹੀਂ, ਉਹ ਦਿਹਾੜੀ ਤੇ ਨਹੀਂ, ਉਹ ਪਤਾ ਕੀ ਗੱਲ, ਉਹ ਸਤਿਕਾਰਯੋਗ ਲੋਕ ਹੈ। ਮੈਂ ਇਹ ਕਹਿ ਰਿਹਾ ਵੀ ਉਹਨਾਂ ਕੋਲ ਇਕੱਲੀ ਜ਼ਮੀਨ ਹੈ ਨਹੀਂ। ਅੱਛਾ, ਜ਼ਮੀਨ ਹੈ ਨਹੀਂ ਪਰ ਜ਼ਮੀਰ ਹੈਗੀ, ਪਰ ਉਹ ਕਿਸੇ ਦੇ ਮਗਰ ਲੱਗ ਜਾਂਦੇ ਆ। ਉਹਨਾਂ ਲੋਕਾਂ ਨੂੰ ਉਨੀ ਸੂਝ ਘੱਟ ਹੈ। ਕਾਰਨ ਕੀ ਮੈਂ ਘੱਟ ਸੂਝ ਵੀ ਨਹੀਂ ਕਹੂੰਗਾ, ਪਰ ਉਹ ਲੋਕ ਆ ਜਿਹੜੇ ਜਜ਼ਬਾਤੀ ਹੈ, ਉਹ ਕੀ ਕਰਦੇ ਆ, ਉਹ ਲੋਕਾਂ ਦੀਆਂ ਗੱਲਾਂ ਚ ਆ ਜਾਂਦੇ ਆ, ਭਾਵੁਕ ਹੋ ਜਾਂਦੇ ਆ। ਉਹ ਪਹਿਲਾਂ ਵੀ ਗੱਲਾਂ ਚ ਆਉਂਦੇ ਰਹੇ ਆ, ਆਹ ਝਾੜੂ ਵੇਲੇ ਵੀ ਉਹ ਗੱਲਾਂ 'ਚ ਹੀ ਆਏ ਆ। ਹੁਣ ਉਹ ਝਾੜੂ ਤੋਂ ਪਛਤਾਉਂਦੇ ਆ। ਕਾਰਨ ਕੀ ਹੈ? ਹੁਣ ਕਾਂਗਰਸ ਪਾਰਟੀ ਕੋਈ ਮਾੜੀ ਪਾਰਟੀ ਨਹੀਂ, ਪਰ ਇਹਨੂੰ ਚਲਾਉਣ ਵਾਲੇ ਚੰਦ ਲੋਕ, ਪੰਜਾਬ ਦੇ ਜਿਹੜੇ ਸਿਆਸੀ ਲੀਡਰ ਆ, ਇਹਨਾਂ ਨੂੰ ਮੈਂ ਫੇਰ ਚੇਤਾਵਨੀ ਦਿੰਦਾ ਵੀ ਜ਼ਿਆਦਾ ਸੁਧਰ ਜਾਓ। ਤੁਸੀਂ ਨਿੱਤ ਮੁੱਖ ਮੰਤਰੀ ਬਣ ਕੇ ਸੌਂਦੇ ਹੋ। ਤੁਸੀਂ 2027 ਦੇ ਵਿੱਚ ਐਮਐਲਏ ਤਾਂ ਮੈਨੂੰ ਬਣਦੇ ਨਹੀਂ ਦਿੰਦੇ।
ਅੱਛਾ।
ਚਾਹੇ ਉਹ ਕਿੱਡੇ ਵੱਡੇ ਵੱਡੇ ਲੀਡਰ ਹੋਣ ਜਿਹੜੇ ਅੱਜ ਗੱਲਾਂ ਕਰਦੇ ਆ ਨਾ, ਅੱਜ ਗੱਲਾਂ ਕਰਦੇ ਆ ਖੜੇ ਵੀ ਅਸੀਂ ਐਂ ਕਰ ਦਾਂਗੇ, ਅਸੀਂ ਯੋ ਕਰ ਦਾਂਗੇ। ਉਹ ਮਹਾਰਾਜ ਤੁਸੀਂ ਪਹਿਲਾਂ ਐਮਐਲਏ ਬਣ ਜਾਓ 27 ਦੇ ਵਿੱਚ, ਫਿਰ ਤੁਸੀਂ ਮੁੱਖ ਮੰਤਰੀ ਬਣ ਜਾਓ। ਹੁਣ ਜਿੰਨੇ ਸਾਡੇ ਵਿਧਾਨ ਸਭਾ ਦੇ ਵਿੱਚ ਬਹਿੰਦੇ ਆ, ਜਿੰਨੇ ਪਤਾ ਨਹੀਂ 14 ਕਿ 15 ਕਿੰਨੇ ਘਟ ਗਏ, ਪਹਿਲਾਂ 17 18 ਹੁੰਦੇ ਸੀ ਇਹ, ਉਹਦੇ ਵਿੱਚੋਂ ਦੋ ਚਾਰ ਇਹ ਐਮਪੀ ਉਂਪੀ ਜਿੱਤ ਜੁੱਤ ਕੇ ਕੋਈ ਹਾਰ ਕੇ ਪਤਾ ਨਹੀਂ ਕੀ ਕੁਛ ਹੋਇਆ, ਉਹ ਚ ਮੇਰੇ ਹਿਸਾਬ ਨਾਲ 15 16 ਹੀ ਰਹਿ ਗਏ ਇਹ ਪਿਓ ਦੇ ਪੁੱਤ 15 ਦੇ 15 ਹੀ ਰਾਤ ਨੂੰ ਮੁੱਖ ਮੰਤਰੀ ਬਣ ਕੇ ਸੌਂ ਜਾਂਦੇ ਆ ਤੇ ਤੜਕੇ ਉੱਠਦੇ ਆ ਉਹੀ ਐਮਐਲਏ ਦੇ ਐਮਐਲਏ ਹੁੰਦੇ ਆ।
ਜੀ। ਜੀ, ਜੀ।
ਇਹਨਾਂ ਦਾ ਜਿਹੜਾ ਦਿਮਾਗ ਹੈ ਖਰਾਬ ਹੋ ਚੁੱਕਿਆ। ਪਹਿਲਾਂ ਤੁਸੀਂ ਮੇਰੇ ਭਰਾਵੋ 2027 ਦੇ ਵਿੱਚ ਐਮਐਲਏ ਬਣਨ ਦੇ ਯੋਗ ਹੋ ਜਾਓ। ਤੁਹਾਡੀ ਵਿਰੋਧੀ ਧਿਰ ਦੀ ਜਿਹੜੀ ਭੂਮਿਕਾ ਪੰਜਾਬ ਦੇ ਵਿੱਚ ਬਿਲਕੁਲ ਜ਼ੀਰੋ ਹੈ।
ਸਰਕਾਰ ਨੂੰ ਤੁਸੀਂ ਇੱਕ ਵੀ ਲੋਕ ਮਸਲੇ ਦੇ ਉੱਤੇ ਨਹੀਂ ਘੇਰਿਆ। ਲੋਕਾਂ ਦੇ ਉੱਤੇ ਅਤਿਆਚਾਰ ਹੁੰਦਾ, ਚਾਹੇ ਉਹ ਕਿਸਾਨਾਂ ਤੇ ਹੋਵੇ, ਚਾਹੇ ਜਵਾਨਾਂ ਤੇ ਹੋਵੇ, ਚਾਹੇ ਮਜ਼ਦੂਰਾਂ ਤੇ ਹੋਵੇ, ਚਾਹੇ ਉਹ ਚੰਦ ਭਾਨ ਵਾਲਾ ਕਾਂਡ ਹੋਵੇ ਤੇ ਚਾਹੇ ਉਹ ਮੱਤੇ ਵਾਲਾ ਕਾਂਡ ਹੋਵੇ, ਕੋਈ ਵੀ ਕਾਂਡ ਹੋਵੇ ਤੁਸੀਂ ਕਿਸਾਨਾਂ ਤੇ, ਮਜ਼ਦੂਰਾਂ ਤੇ, ਜਵਾਨਾਂ ਤੇ ਅਤਿਆਚਾਰ ਹੁੰਦਾ, ਤੁਸੀਂ ਬੋਲਦੇ ਕਿਉਂ ਨਹੀਂ?
ਜੀ, ਜੀ।
ਤੁਸੀਂ ਉੱਥੇ ਜਾਂਦੇ ਹੋ, ਲੱਖਾਂ ਕਰੋੜਾਂ ਰੁਪਈਆ ਸਾਡਾ ਰੋਜ਼ ਦਾ ਖਰਾਬ ਕਰਕੇ ਵਿਧਾਨ ਸਭਾ 'ਚ ਤੁਸੀਂ ਚੁੱਪ ਕਰਕੇ ਵਾਕ ਆਊਟ ਕਰਕੇ ਬਾਹਰ ਨਿਕਲੇ ਹੋਣੇ ਹੋ। ਤੁਸੀਂ ਵਿਰੋਧੀ ਧਿਰ ਦੀ ਭੂਮਿਕਾ ਨਿਭਾਓ, ਤੁਸੀਂ ਬੈਠੋ ਉਹਨਾਂ ਨੂੰ ਬੋਲਣ ਦਿਓ ਬੋਲੀ ਜਾਣ ਦਿਓ, ਕੋਈ ਚੱਕਰ ਨਹੀਂ।
ਜੀ, ਜੀ,
ਤੁਸੀਂ ਚੁੱਪ ਕਰਕੇ ਸ਼ਾਂਤ ਬੈਠੋ, ਲੋਕ ਕਹਿਣਗੇ ਵੀ ਇਹਨਾਂ ਨੂੰ ਬੋਲਣ ਦਾ ਟਾਈਮ ਨਹੀਂ ਦਿੱਤਾ ਗਿਆ, ਇਹਨਾਂ ਦਾ ਕੋਈ ਕਸੂਰ ਨਹੀਂ। ਪਰ ਜਦੋਂ ਤੁਸੀਂ ਜਾਂਦੇ ਹੋ, ਵਾਕ ਆਊਟ ਕਰਕੇ ਭੱਜੇ ਆਉਣੇ ਹੋ, ਇਹ ਤਾਂ ਕੋਈ ਗੱਲ ਨਹੀਂ ਬਣੀ। ਵਿਰੋਧੀ ਧਿਰ ਦੀ ਭੂਮਿਕਾ ਪੰਜਾਬ ਦੇ ਵਿੱਚ ਕਾਂਗਰਸ ਦੇ ਪੱਖੋਂ ਬਿਲਕੁਲ ਜ਼ੀਰੋ ਹੈ। ਆਹ ਰਾਣਾ ਜਿਹੜਾ, ਰਾਣੇ ਨੂੰ ਨੋਟਿਸ ਨਾ ਕੱਢੋ, ਰਾਣੇ ਨੂੰ ਪਾਰਟੀ ਦੇ ਵਿੱਚੋਂ ਕੱਢੋ ਜੇ ਤੁਸੀਂ ਪਾਰਟੀ ਬਚਾਉਣੀ ਹੈ ਤਾਂ।
ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਮੈਂ ਕਾਲਾ ਸ਼ਰਮਾ ਜੈਤੋ, ਖਿਮਾ ਦਾ ਜਾਚਕ।
ਜੀ, ਤਾਂ ਕਾਲਾ ਜੀ ਨਾਲ ਗੱਲਬਾਤ ਕੀਤੀ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ। ਇਜਾਜ਼ਤ ਚਾਹਾਂਗਾ ਕੈਮਰਾਮੈਨ ਨਵਰੀਤ ਦੇ ਨਾਲ ਜੈਤੋ ਤੋਂ ਜੋਤ, ਸਤਿ ਸ਼੍ਰੀ ਅਕਾਲ।